ਹਾਂਜੀ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਅਸੀਂ ਗੱਲ ਕਰਾਂਗੇ ETT 5994 ਅਤੇ 2364 ਭਰਤੀ ਦੇ ਸੰਬੰਧ ਵਿੱਚ। ਸੋ ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ 5994 ਭਰਤੀ ਦੇ ਰਿਲੇਟਡ। ਸੋ ਕਈ ਕੈਂਡੀਡੇਟਸ ਪੁੱਛਦੇ ਪਏ ਨੇ ਜੋ ਰੀਕਾਸਟ ਲਿਸਟ ਹੋਏਗੀ ਕਿ ਨਹੀਂ। ਸੋ ਦੇਖੋ, 101% ਸ਼ੋਰ ਹੈ ਕਿ ਰੀਕਾਸਟ ਲਿਸਟ ਹੋਣ ਦੇ ਪੂਰੇ ਪੂਰੇ ਚਾਂਸ ਨੇ। ਠੀਕ ਹੈ ਜੀ। ਹੁਣ ਵੱਡਾ ਸਵਾਲ ਇਹ ਹੈ ਕਿ ਰੀਕਾਸਟ ਲਿਸਟ ਜੋ ਹੈ 2787 ਜੋ ਪੂਰਾ ਓਪਨ 'ਚ ਆਏਗਾ, ਜੋ ਲਿਸਟ ਆਏਗੀ ਰੀਕਾਸਟ ਹੋ ਕੇ, ਉਸ ਵਿੱਚ ਬੈਕਲੌਗ ਦੀਆਂ ਸੀਟਾਂ ਵੀ ਜੋੜੀਆਂ ਜਾਣਗੀਆਂ ਜਾਂ 1170 ਕੈਂਡੀਡੇਟ ਦੀ ਜੋ ਓਪਨ ਆ, ਉਸ ਨੂੰ ਫਿਲ ਕੀਤਾ ਜਾਏਗਾ? ਸੋ ਇੱਕ ਵੱਡਾ ਸਵਾਲ ਹੈ ਕਿ ਡਿਪਾਰਟਮੈਂਟ ਕੀ ਕਰੇਗਾ। ਇਹ ਡਿਪੈਂਡ ਕਰੇਗਾ ਡਿਪਾਰਟਮੈਂਟ ਤੇ, ਕਿਉਂਕਿ ਇਸ ਵਿੱਚ ਕੋਈ ਵੀ ਨਹੀਂ ਦੱਸ ਸਕਦਾ ਕਿ ਡਿਪਾਰਟਮੈਂਟ ਰੀਕਾਸਟ ਲਿਸਟ ਜ਼ਰੂਰ ਕਰੇਗਾ, ਬਟ ਜੋ ਲਿਸਟ ਆਏਗੀ ਉਹ ਡਬਲਿੰਗ ਕੱਢ ਕੇ ਆਏਗੀ। ਜਿੱਦਾਂ ਪਹਿਲਾਂ EWS ਨੂੰ ਜਨਰਲ ਵਿੱਚ ਵੀ ਵਿਚਾਰਿਆ ਗਿਆ ਸੀ, ਉਸ ਵਿੱਚ EWS ਨੂੰ ਉਸਦਾ EWS ਵਿੱਚ ਵੀ ਉਸ ਨੂੰ ਵਿਚਾਰਿਆ ਗਿਆ ਸੀ। ਸੋ ਇਸ ਵਿੱਚ ਇੱਕ 'ਚ ਹੀ ਵਿਚਾਰਿਆ ਜਾਏਗਾ ਜਨਰਲ 'ਚ, ਬਾਕੀ ਜੋ ਸੀਟਸ ਬਚਣਗੀਆਂ ਉਹ ਡਬਲਿੰਗ 'ਚ ਜੋ ਕੈਂਡੀਡੇਟ ਆਉਣਗੇ ਉਹਨਾਂ ਨੂੰ ਰੱਖਿਆ ਜਾਏਗਾ। ਹੁਣ ਸਵਾਲ ਹੈ ਕਿ 1170 ਦੀ ਲਿਸਟ ਆਉਂਦੀ ਹੈ ਕਿ 2787 ਦੀ? ਇਹ ਡਿਪੈਂਡ ਕਰੇਗਾ ਡਿਪਾਰਟਮੈਂਟ ਤੇ ਕਿ ਉਹ ਕਿੰਨੇ ਕੈਂਡੀਡੇਟਸ ਦੀ ਜੋ ਲਿਸਟ ਕੱਢਦਾ ਹੈ। ਸੋ ਜੇਕਰ 1170 ਦੇ ਅਕੋਰਡਿੰਗ ਰੀਕਾਸਟ ਲਿਸਟ ਆਉਂਦੀ ਹੈ, ਤਾਂ ਜੋ ਡਬਲਿੰਗ ਕਰਕੇ ਬਾਹਰ ਹੋਏ ਸੀ ਕੈਂਡੀਡੇਟ, ਉਹਨਾਂ ਦਾ ਨੰਬਰ ਆਏਗਾ ਉਸ ਵਿੱਚ। ਸੋ ਉਹਨਾਂ ਦਾ ਨੰਬਰ ਉਸ ਵਿੱਚ ਆਏਗਾ। ਸੋ ਦੂਜੀ ਗੱਲ, ਜੇਕਰ 2787 ਪੋਸਟਾਂ ਦੀ ਹੀ ਜੇ ਲਿਸਟ ਕੱਢੀ ਜਾਂਦੀ ਹੈ, ਪੋਸਟਾਂ ਰਿਜ਼ਰਵ ਕਰਕੇ ਕੱਢੀਆਂ ਜਾਂਦੀਆਂ ਨੇ, ਤਾਂ ਫਿਰ ਕਈ ਕੈਂਡੀਡੇਟਸ ਦਾ ਉਸ ਵਿੱਚ ਨਾਮ ਆਏਗਾ। ਜੋ ਓਪਨ ਦੀ ਮੈਰਿਟ ਹੋਈ ਹੈ, 124 ਤੱਕ ਜੋ ਸਕਰੂਟਨੀ ਹੋ ਚੁੱਕੀ ਹੈ, ਉਸ ਤੱਕ ਜੋ ਕੈਂਡੀਡੇਟ ਚੁੱਕੇ ਜਾ ਸਕਦੇ ਨੇ ਓਪਨ 'ਚ। ਸੋ ਇਹ ਡਿਪੈਂਡ ਕਰੇਗਾ ਪੂਰਾ ਡਿਪਾਰਟਮੈਂਟ ਤੇ ਕਿ ਉਹ ਕਿੱਦਾਂ ਲਿਸਟਾਂ ਜੋ ਰੀਕਾਸਟ ਕਰਦਾ। ਸੋ ਇਸ ਸੰਬੰਧ ਵਿੱਚ ਹਜੇ ਕੋਈ ਵੀ ਅਪਡੇਟ ਨਹੀਂ ਹੈਗੀ। ਨੋਟੀਫਿਕੇਸ਼ਨ ਜਾਰੀ ਕੀਤੇ ਜਾਣਗੇ ਇਸ ਦੇ ਸੰਬੰਧ ਵਿੱਚ, ਤਾਂ ਤੁਹਾਨੂੰ ਅਪਡੇਟ ਦਿੱਤੀ ਜਾਏਗੀ। ਟੈਲੀਗ੍ਰਾਮ ਚੈਨਲ ਹੈਗਾ ਸਾਡਾ, ਉਹ ਵੀ ਤੁਸੀਂ ਜੁਆਇਨ ਕਰ ਸਕਦੇ ਹੋ। ਉੱਥੇ ਵੀ ਤੁਹਾਨੂੰ ਹਰ ਇੱਕ ਐਜੂਕੇਸ਼ਨਲ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ। ਰੀਕਾਸਟ ਲਿਸਟਾਂ ਹੋਣਗੀਆਂ ਤਾਂ ਮੈਰਿਟ ਡਾਊਨ ਆਉਣ ਦੇ ਚਾਂਸ ਨੇ, ਹੋਰ ਕੈਂਡੀਡੇਟਸ ਜੋ ਉਹਨਾਂ ਦਾ ਨੰਬਰ ਜੋ ਹੈ ਲਿਸਟਾਂ ਵਿੱਚ ਆ ਸਕਦਾ ਹੈ। ਹੁਣ ਡਿਪੈਂਡ ਕਰੇਗਾ ਡਿਪਾਰਟਮੈਂਟ ਤੇ ਕਿ ਕਿੰਨੇ ਦੀ ਲਿਸਟ ਜੋ ਰੀਕਾਸਟ ਕਰਦਾ ਹੈ। 21 ਤਰੀਕ ਤੋਂ ਤੁਹਾਨੂੰ ਪਹਿਲਾਂ ਪਹਿਲਾਂ ਸ਼ਾਇਦ ਇੱਕ ਲਿਸਟ ਦੇਖਣ ਨੂੰ ਮਿਲ ਸਕਦੀ ਹੈ। ਉਸ ਤੋਂ ਬਾਅਦ ਹੀ ਕੋਈ ਨੈਕਸਟ ਪ੍ਰੋਸੈਸ ਵੀ ਸ਼ੁਰੂ ਕੀਤਾ ਜਾਂਦਾ। ਜਿਹੜੇ ਕੈਂਡੀਡੇਟਸ ਨੂੰ ਨਿਯੁਕਤੀ ਪੱਤਰ ਮਿਲੇ ਆ, ਉਹਨਾਂ ਨੂੰ ਵੀ ਜੋ ਜੁਆਇਨਿੰਗ ਕਰਵਾਈ ਜਾ ਸਕਦੀ ਹੈ 21 ਤਰੀਕ ਤੋਂ ਪਹਿਲਾਂ ਪਹਿਲਾਂ। ਠੀਕ ਹੈ ਜੀ, ਇਹ ਸੀ ਅਪਡੇਟ 5994 ਭਰਤੀ ਨੂੰ ਲੈ ਕੇ। ਮੈਰਿਟ ਡਾਊਨ ਆਉਣ ਦੇ ਪੂਰੇ ਪੂਰੇ ਚਾਂਸ ਹੈ। ਸੋ ਹੁਣ ਗੱਲ ਕਰਦੇ ਹਾਂ ਅਸੀਂ 2364 ਭਰਤੀ ਦੇ ਸੰਬੰਧ ਵਿੱਚ। ਸੋ ਤੁਹਾਨੂੰ ਜਾਣਕਾਰੀ ਦੇ ਦਿੱਤੀ ਸੀਗੀ ਕਿ 26 ਅਪ੍ਰੈਲ ਦੇ ਲਾਗੇ ਛਾਗੇ ਤੁਹਾਨੂੰ ਜੋ ਹੈ ਨੈਕਸਟ ਪ੍ਰੋਸੈਸ ਦਿਖਾਈ ਦੇਗਾ, ਕਿਉਂਕਿ ਇਸ ਤਰੀਕ ਤੱਕ ਜੋ ਦੱਸਿਆ ਜਾ ਰਿਹਾ ਹੈ ਕਿ ਜੋ ਨਾਟ ਜੁਆਇਨਿੰਗ ਡਾਟਾ ਉਹ ਹਰ ਇੱਕ ਡਿਸਟ੍ਰਿਕਟ ਵਿੱਚ ਜੋ ਪ੍ਰਾਪਤ ਕੀਤਾ ਜਾਏਗਾ DOs ਕੋਲ, ਉਸ ਤੋਂ ਬਾਅਦ ਹੀ ਜੋ ਨੈਕਸਟ ਪ੍ਰੋਸੈਸ ਹੈ ਉਹ ਸਟਾਰਟ ਕੀਤਾ ਜਾਏਗਾ।
ਸੋ ਹੋਪ ਕਰਦੇ ਹਾਂ ਕਿ ਅਪ੍ਰੈਲ ਦੇ ਐਂਡ ਤੱਕ ਤੁਹਾਨੂੰ ਜੋ ਸੈਕਿੰਡ ਲਿਸਟਾਂ ਦਾ ਪ੍ਰੋਸੈਸ ਵੀ ਦਿਖਾਈ ਦੇਗਾ। ਇਹ 16 ਅਪ੍ਰੈਲ ਤੱਕ ਜੋ ਜਿਨ੍ਹਾਂ ਨੇ ਜੁਆਇਨਿੰਗ ਵਿੱਚ ਵਾਧਾ ਲਿਆ ਹੋਇਆ, ਜੋ ਕੈਂਡੀਡੇਟਸ 5994 'ਚ ਜਾਣਾ ਚਾਹੁੰਦੇ ਸੀ, ਉਹਨਾਂ ਨੇ ਡੀਓਸ ਕੋਲ 15 ਦਿਨ ਦਾ ਹੋਰ ਵਾਧਾ ਲਿਆ ਸੀ। ਉਸ ਤੋਂ ਬਾਅਦ ਹੀ ਜੋ ਪ੍ਰੋਸੈਸ ਸਟਾਰਟ ਕੀਤਾ ਜਾਏਗਾ। 59 ਜੁਆਇਨਿੰਗ ਦਾ ਡਾਟਾ ਆਏਗਾ ਹਰ ਇੱਕ ਡਿਸਟ੍ਰਿਕਟ ਦੇ, ਕਿਉਂਕਿ 6 ਡਿਸਟ੍ਰਿਕਟ, ਉਸ ਦਾ ਜਦੋਂ ਡਾਟਾ ਆਏਗਾ, ਉਸ ਤੋਂ ਬਾਅਦ ਹੀ then next process ਸ਼ੁਰੂ ਕੀਤਾ ਜਾਏਗਾ। ਉਸ ਤੋਂ ਬਾਅਦ ਤੁਹਾਨੂੰ ਜੋ ਸੈਕਿੰਡ ਐਕਸਪੈਕਟਡ ਕੱਟ ਆਫ ਵੀ ਲੈ ਕੇ ਆਵਾਂਗੇ ਅਸੀਂ 23 64 ਭਰਤੀ ਦੀ। ਸੋ ਕਿੰਨੇ ਕੈਂਡੀਡੇਟਸ ਜੋ ਹੋਰ ਲੱਗ ਸਕਦੇ ਆ, ਕਿਉਂਕਿ ਹਜੇ ਤੱਕ ਤਾਂ ਅੱਧੀ ਭਰਤੀ ਵੀ ਨਹੀਂ ਹੋਈ ਪੂਰੀ 2364, ਹਜੇ ਕਾਫੀ ਕੈਂਡੀਡੇਟਸ ਜੋ ਲੱਗਣਗੇ 2364 ਭਰਤੀ ਵਿੱਚ, ਤਾਂ ਮੈਰਿਟ ਬਹੁਤ ਲੋਡ ਆਉਣ ਵਾਲੀ ਹੈ। ਮੈਂ ਕਿਹਾ ਕਿ ਜ਼ਿਆਦਾ ਤੋਂ ਜ਼ਿਆਦਾ ਕੈਂਡੀਡੇਟਸ ਜੋ 2364 ਵਿੱਚ ਲਗਾਏ ਜਾ ਸਕਣ, ਇਸ ਤੇ ਵਰਕ ਕੀਤਾ ਜਾ ਰਿਹਾ। ਸੋ ਕੋਈ ਵੀ ਅਪਡੇਟ ਆਉਂਦੀ ਹੈ ਇਸ ਭਰਤੀ ਦੇ ਰਿਲੇਟਡ, ਜਦੋਂ ਨਾਟ ਜੁਆਇਨਿੰਗ ਡਾਟਾ ਮਿਲਦਾ, ਤਾਂ ਸੈਕਿੰਡ ਐਕਸਪੈਕਟਡ ਕੱਟ ਵੀ ਇਸ ਦੀ ਵੀ ਲੈ ਕੇ ਆਵਾਂਗੇ 2364 ਭਰਤੀ ਦੀ। ਸੋ ਕੋਈ ਹੋਰ ਅਪਡੇਟ ਆਉਂਦੀ ਹੈ ਜਾਂ ਕੋਈ ਹੋਰ ਭਰਤੀਆਂ ਦੇ ਰਿਲੇਟਡ ਅਪਡੇਟ ਆਉਂਦੀ ਹੈ, ਤੁਹਾਨੂੰ ਉਸ ਦਾ ਅਸੀਂ ਨੋਟੀਫਿਕੇਸ਼ਨ ਟੈਲੀਗ੍ਰਾਮ ਵਿੱਚ ਦੇ ਦਿੰਦੇ ਹਾਂ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਤਬ ਤੱਕ ਲਈ ਜੀ ਧੰਨਵਾਦ ਜੀ।